ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਪ੍ਰੀਤ ਬਾਜਵਾ ਤੇ ਉਮੀਦ ਆ ਕਿ ਤੁਸੀਂ ਠੀਕ ਠਾਕ ਹੋਵੋਗੇ। ਤੇ ਬੜਿਆਂ ਵਿਸ਼ਿਆਂ ਤੇ ਸਾਨੂੰ ਵੀਡੀਓ ਵਿਖਾਈ ਆ, ਤੇ ਅੱਜ ਮੈਂ ਵੀਡੀਓ ਜਿਹੜੀ ਬਣਾਉਣ ਜਾ ਰਿਹਾ ਵਾਂ, ਉਹ ਇਹ ਵੀਡੀਓ ਵਾ ਕਿ ਜਿਹੜਾ ਘਰ ਦਾ ਹਾਰ ਸ਼ਿੰਗਾਰ ਹੁੰਦੇ ਆ, ਜਿਵੇਂ ਕਿ ਗੈਸ ਕਰੋ, ਫੁੱਲ। ਅੱਜ ਫੁੱਲਾਂ ਤੇ ਵੀਡੀਓ ਮੈਂ ਤੁਹਾਨੂੰ ਬਣਾ ਕੇ ਪਾਉਣ ਲੱਗਾ ਵਾਂ। ਉਮੀਦ ਆ ਕਿ ਤੁਹਾਨੂੰ ਵਧੀਆ ਲੱਗੂਗੀ, ਸੋਹਣੇ ਸੋਹਣੇ ਫੁੱਲਾਂ ਦੀ। ਤੇ ਆਓ ਫਿਰ ਵੀਡੀਓ ਬਣਾਈਏ ਤੇ ਨਾਲੇ ਤੁਹਾਨੂੰ ਵਿਖਾਈਏ ਕਿਹੜੇ ਕਿਹੜੇ ਫੁੱਲ ਵਾ, ਕਿੱਦਾਂ ਕਿੱਦਾਂ ਦੇ ਆ, ਕਿੰਨੇ ਸੋਹਣੇ ਆ। ਆਓ ਤੁਹਾਨੂੰ ਵਿਖਾਲਦਾ।
ਗਮਲਿਆਂ ਦੇ ਵਿੱਚ ਵੇਖੋ ਕਿੱਡੇ ਪਿਆਰੇ ਪਿਆਰੇ ਲੱਗਣ ਡਏ ਆ ਤੇ ਕਿੰਨੇ ਸੋਹਣੇ ਆ। ਤੁਸੀਂ ਵੀ ਆਪੋ ਆਪਣੇ ਘਰਾਂ ਦੇ ਵਿੱਚ ਫੁੱਲ ਲਾਇਆ ਕਰੋ, ਜਿਨ੍ਹਾਂ ਨਾਲ ਘਰ ਦਾ ਹਾਰ ਸ਼ਿੰਗਾਰ ਬਹੁਤ ਸੋਹਣਾ ਲੱਗਦਾ ਵਾ। ਇੱਕ ਤੇ ਘਰ ਸੋਹਣਾ ਲੱਗੂਗਾ ਤੇ ਇੱਕ ਤੁਹਾਡਾ ਜੀਅ ਲੱਗਾ ਰਹੂਗਾ। ਕਦੇ ਪਾਣੀ ਪਾ ਲਿਆ, ਕਦੇ ਗੋਡੀ ਕਰ ਲਈ। ਵੇਖੋ ਕਿੰਨੇ ਸੋਹਣੇ ਸੋਹਣੇ ਫੁੱਲ ਆ। ਤੇ ਇਹਨਾਂ ਫੁੱਲਾਂ ਦੀ ਪਨੀਰੀ ਅਸੀਂ ਆਪ ਤਿਆਰ ਕੀਤੀ ਆ, ਤਾਂ ਕਿ ਜਿਹੜੇ ਇਹ ਫੁੱਲ ਵਾ, ਇਹਨਾਂ ਦੇ ਵਿੱਚ ਕੋਈ ਮਿਲਾਵਟ ਨਾ ਹੋਵੇ। ਇਸ ਕਰਕੇ ਅਸੀਂ ਪਨੀਰੀ ਆਪ ਤਿਆਰ ਕੀਤੀ ਆ ਤੇ ਆਪ ਹੀ ਬਾਅਦ ਦੇ ਵਿੱਚ ਲਾਏ ਆ। ਤੁਸੀਂ ਵੇਖੋ ਕਿੰਨੇ ਸੋਹਣੇ ਲੱਗਣ ਡਏ ਆ ਇਹ। ਹਰ ਇੱਕ ਗਮਲੇ 'ਚ ਚਾਰ ਚਾਰ, ਪੰਜ ਪੰਜ ਫੁੱਲ ਖਿਲ ਗਏ ਆ। ਇਹ ਬੂਟਾ ਇੱਕ ਲਾਈ ਦਾ ਵਾ, ਜਿਹਦੇ ਨਾਲ ਪਹਿਲਾਂ ਇਹਨਾਂ ਨੇ ਚਾਰ ਫੁੱਲ ਦੇਣੇ ਸਾਨੂੰ, ਤੇ ਜਦੋਂ ਉਹ ਚਾਰ ਫੁੱਲ ਵੀ ਖਤਮ ਹੋ ਗਏ, ਥੋੜ੍ਹੇ ਜਿੱਦਾਂ ਕੁਮਲਾ ਜਾਂਦੇ ਆ, ਤੇ ਫਿਰ ਥੱਲਿਓਂ ਹੋਰ ਚਾਰ ਫੁੱਲ ਜਿਹੜੇ ਆ ਨਵੇਂ ਨਿਕਲ ਆਉਣੇ ਆ। ਤੇ ਇਹ ਜਿਹੜਾ ਫੁੱਲ ਵਾ, ਤਕਰੀਬਨ 2-2.5 ਮਹੀਨੇ ਖਿਲਦਾ ਵਾ। ਤੇ ਆਹ ਜਿਹੜਾ ਫੁੱਲ ਵਾ, ਇਹ ਪੰਜ ਪੰਜ, ਛੇ ਛੇ ਇਕੱਠੇ ਨਿਕਲਦੇ ਆ। ਆਹ ਵੇਖੋ, ਆਹ 12-13 ਨਿਕਲੇ ਆ ਇੱਕ। ਆਹ ਜਿਹੜੇ ਆ, ਇਹ ਪੰਜ ਫੁੱਲ ਨਿਕਲਣੇ ਆ। ਆਹ ਜਿਹੜੇ ਆ 13-14 ਨਿਕਲਣੇ ਆ। ਆਹ ਤੇ ਅਣਗਿਣਤੀ ਨਿਕਲਣੇ ਆ ਨਾ। ਤੇ ਜਿੰਨੇ ਵੀ ਫੁੱਲ, ਆਹ ਵੇਖੋ, ਜਿਹਨੂੰ ਅਸੀਂ ਕੁੱਕੜ ਕਲਗੀ ਕਹਿ ਦਿੰਦੇ ਆ, ਉਹ ਵੀ ਬਹੁਤ ਪਿਆਰੀ ਆ। ਤੇ ਹਰ ਇੱਕ ਤਰ੍ਹਾਂ ਦਾ ਬੂਟਾ ਲਾਉਣਾ ਚਾਹੀਦਾ ਵਾ, ਫੁੱਲ ਲਾਉਣੇ ਚਾਹੀਦੇ ਆ। ਆਹ ਹਰ ਇੱਕ ਤਰ੍ਹਾਂ ਦੇ ਫੁੱਲ ਲਾਏ ਆ, ਜਿਹਦੇ ਨਾਲ ਹਰਿਆਲੀ ਰਹਿੰਦੀ ਆ ਘਰ ਦੇ ਵਿੱਚ ਤੇ ਬਹੁਤ ਹੀ ਪਿਆਰੇ ਪਿਆਰੇ ਵਧੀਆ ਲੱਗਦੇ ਆ, ਦੇਖਣ 'ਚ ਵੀ ਵਧੀਆ ਲੱਗਦੇ ਆ। ਤੇ ਆਹ ਜਿਹੜੇ ਫੁੱਲ ਵਾ, ਇਹ ਪੰਜ ਨਿਕਲਣੇ ਜਿਨ੍ਹਾਂ ਦੀ ਮੈਂ ਗੱਲ ਕੀਤੀ ਸੀ ਵੀ ਜਿਹੜੇ ਪੰਜ ਫੁੱਲ ਨਿਕਲਦੇ ਆ, ਚਾਰ ਨਿਕਲਦੇ ਆ, ਇਹਨਾਂ ਨੇ ਇੱਕ ਵਾਰੀ, ਆਹ ਜਿਹੜੇ ਫੁੱਲ ਵਾ, ਇਹਨਾਂ ਇੱਕ ਵਾਰੀ ਖਤਮ ਹੋ ਜਾਣਾ ਵਾ ਤੇ ਫੇਰ ਨਵੇਂ ਸਿਰਿਓਂ ਚਾਰ ਪੰਜ ਫੁੱਲ ਜਿਹੜੇ ਆ ਉਹ ਨਿਕਲਣੇ ਆ। ਆਹ ਜਿਹੜਾ ਫੁੱਲ ਵਾ, ਇਹ ਤਾਂ ਬਹੁਤ ਪਿਆਰਾ ਵਾ ਨਾ, ਸਾਰਿਆਂ ਤੋਂ ਬੈਸਟ ਆ। ਤੇ ਇਹ ਜਿਹੜਾ ਵਾ, ਇਹ ਥੋੜ੍ਹਾ ਹਾਈਟ ਕਰਕੇ ਫੇਰ ਫੁੱਲ ਨਿਕਲਦੇ ਆ। ਤੇ ਜਿਹੜੇ ਆਹ ਵਾ, ਇਹ ਗੁੱਟੇ ਦੇ ਫੁੱਲ ਵਾ, ਆਹ ਜਿਹੜੇ ਔਰੇਂਜ ਕਲਰ ਦੇ ਆ, ਤੇ ਆਹ ਜਿਹੜੇ ਯੈਲੋ ਕਲਰ ਦੇ ਆ, ਇਹ ਵੀ ਗੁੱਟੇ ਦੇ ਆ। ਤੇ ਇਹ ਵੇਖਿਓ, ਇੱਕ ਤਾਂ ਫੁੱਲ ਹੁੰਦਾ ਨਾ ਛੋਟਾ ਛੋਟਾ ਲੱਗਦਾ ਵਾ, ਇਹ ਫੁੱਲ ਜਿਹੜੇ ਆ ਨਾ ਬਹੁਤ ਮੋਟੇ ਲੱਗਦੇ ਆ। ਗੁੱਟਾ ਕਈ ਕਿਸਮਾਂ ਦਾ ਹੁੰਦਾ ਵਾ, ਪਰ ਇਹ ਜਿਹੜੇ ਫੁੱਲ ਵਾ ਬਹੁਤ ਮੋਟੇ ਲੱਗਦੇ ਆ। ਤੇ ਇਹ ਗਮਲਿਆਂ ਦੇ ਵਿੱਚ ਵੇਖੋ ਹਾਂ, ਇੱਕ ਬੂਟਾ ਲਾਇਆ ਤਾਂ ਸਾਰਾ ਗਮਲਾ ਹੀ ਇਹਨਾਂ ਨੇ ਕਵਰ ਕਰ ਲਿਆ ਵਾ। ਆਹ ਵੇਖੋ, ਸਾਰਾ ਗਮਲਾ ਹੀ ਕਵਰ ਕਰ ਲਿਆ ਉਹਨਾਂ ਨੇ। ਆਹ ਥੱਲੇ ਇੱਕ ਸਾਈਡ ਤੇ ਹੈਗੇ ਨਾ ਜਿਹੜੇ ਆਹ ਡੈਮੇਜ ਹੋਏ ਆ, ਇਹਨਾਂ ਨੂੰ ਦੁਬਾਰਾ ਲਾਵਾਂਗੇ ਇਹ, ਕਿਉਂਕਿ ਇਹ ਪਹਿਲਾਂ ਲਾਏ ਸੀ, ਉਹ ਹੋਰ ਵੈਰਾਈਟੀ ਸੀ। ਆਹ ਜਿਹੜੇ ਗੁੱਟੇ ਵਾਲੇ ਆ, ਇਹ ਹੁਣ ਨਿਊ ਵੈਰਾਈਟੀ ਆ। ਤੇ ਆਹ ਵੇਖੋ ਗੁੱਟਾ, ਜਿੰਨਾ ਮੈਂ ਤੁਹਾਨੂੰ ਕਿਹਾ ਵੀ ਇਹ ਇੱਕ ਗੁੱਟਾ ਹੀ ਕਾਫੀ ਮੋਟਾ ਹੁੰਦਾ। ਆਹ ਵੇਖੋ, ਤੁਹਾਨੂੰ ਮੈਂ ਜ਼ੂਮ ਕਰਕੇ ਵਿਖਾਲਦਾ, ਆਹ ਵੇਖੋ।